ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੇਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਵਪਾਰੀ ਯੁੱਧ ਵਧਣ ਦੇ ਨਾਲ ਨਾਲ Trump ਨੇ ਗਲੋਬਲ ਪਰਸਪਰ ਟੈਰਿਫਾਂ ਦਾ ਕੀਤਾ ਖੁਲਾਸਾ। ਵਿਦੇਸ਼ੀ ਬਣੇ ਵਾਹਨਾਂ ਯਾਨੀ ਕੈਨੇਡਾ ਤੇ ਮੈਕਸੀਕੋ ਦੇ ਵਾਹਨਾਂ ਦੇ ਉੱਤੇ ਵੀ ਲੱਗੇਗਾ ਟੈਰਿਫ। ਕੈਨੇਡਾ ਦੇ ਵਿੱਚ ਮੰਦਹਾਲੀ ਨੇ ਪਾਇਆ ਲੋਕਾਂ ਦੀਆਂ ਜੇਬਾਂ ਦੇ ਉੱਤੇ ਅਸਰ। ਵਿੱਤੀ ਹਾਲਾਤਾਂ ਕਾਰਨ ਲੋਕ ਕਰ ਰਹੇ ਨੇ ਤਣਾਅ ਮਹਿਸੂਸ। ਬੀਅਰ ਆਯਾਤ ਨੂੰ ਵੱਡਾ ਝਟਕਾ, ਯੂਐਸ 25% ਐਲੂਮੀਨੀਅਮ ਟੈਰਿਫ, ਉਤਪਾਦ ਸੂਚੀ ਦੇ ਵਿੱਚ ਬੀਅਰ ਦੇ ਡੱਬੇ ਤੇ ਖਾਲੀ ਡੱਬੇ ਵੀ ਸ਼ਾਮਲ। ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਬੁੱਧਵਾਰ ਨੂੰ ਐਲਾਨ ਕੀਤਾ ਹੈ ਕਿ ਉਹ ਬੁੱਧਵਾਰ ਨੂੰ ਅਖੌਤੀ ਪਰਸਪਰ ਟੈਰਿਫ ਦੇ ਲਈ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕਰ ਰਹੇ ਨੇ, ਇੱਕ ਅਜਿਹਾ ਕਦਮ ਜੋ ਲਗਭਗ ਇੱਕ ਸਦੀ ਦੇ ਵਿੱਚ ਸਭ ਤੋਂ ਵੱਡਾ ਵਿਸ਼ਵ ਵਪਾਰ ਯੁੱਧ ਸ਼ੁਰੂ ਕਰ ਸਕਦਾ ਹੈ। Trump ਨੇ ਕਿਹਾ ਹੈ ਕਿ ਟੈਰਿਫ ਲਗਾਉਣ ਦੇ ਉਹਨਾਂ ਦੇ ਕਦਮ ਨੂੰ ਉਹ ਮੁਕਤੀ ਦਿਵਸ ਦੇ ਵਜੋਂ ਯਾਦ ਕੀਤਾ ਜਾਏਗਾ। ਅਮਰੀਕਾ ਵਾਹਨਾਂ ਦੀ ਦਰਾਮਦ ਦੇ ਉੱਤੇ ਸੈਕਟਰ ਵਿਸ਼ੇਸ਼ ਟੈਰਿਫ ਵੀ ਸ਼ੁਰੂ ਕਰ ਰਿਹਾ ਹੈ, ਜਿਸ ਦੇ ਵਿੱਚ ਕੈਨੇਡਾ ਤੇ ਮੈਕਸੀਕੋ ਦੇ ਵਿੱਚ ਬਣੀਆਂ ਕਾਰਾਂ ਵੀ ਸ਼ਾਮਿਲ ਹੈ। Trump ਨੇ ਕਿਹਾ ਹੈ ਕਿ ਇਹ ਅਮਰੀਕੀ ਇਤਿਹਾਸ ਦੇ ਸਭ ਤੋਂ ਮਹੱਤਵਪੂਰਨ ਦਿਨਾਂ ਦੇ ਵਿੱਚੋਂ ਇੱਕ ਹੈ। ਉਹਨਾਂ ਨੂੰ ਲੱਗਦਾ ਹੈ ਕਿ ਉਹ ਬਿਲਕੁਲ ਸਹੀ ਰਾਏ ਦੇ ਰਹੇ ਨੇ। ਇਹ ਸਾਡੀ ਆਰਥਿਕ ਆਜ਼ਾਦੀ ਦਾ ਐਲਾਨ ਹੈ। Trump ਨੇ ਕਿਹਾ ਹੈ ਕਿ ਪਰਸਪਰ ਟੈਰਿਫ ਇੱਕੋ ਇੱਕ ਕਰਕੇ ਨਹੀਂ ਹੋਣਗੇ, ਬਲਕਿ ਅਮਰੀਕੀ ਉਤਪਾਦਾਂ ਦੇ ਉੱਤੇ ਦੂਜੇ ਦੇਸ਼ਾਂ ਦੁਆਰਾ ਲਗਾਏ ਗਏ ਟੈਰਿਫ ਅਤੇ ਹੋਰ ਵਪਾਰਕ ਉਪਾਵਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਏਗਾ, ਜਿਸ ਦੇ ਨਾਲ ਕੁਝ ਦੇਸ਼ਾਂ ਨੂੰ ਦੂਜਿਆਂ ਦੇ ਨਾਲੋਂ ਵੱਡਾ ਟੈਰਿਫ ਲੱਗੇਗਾ। Trump ਨੇ ਕਿਹਾ ਕਿ ਅਸੀਂ ਉਹਨਾਂ ਤੋਂ ਲਗਭਗ ਅੱਧਾ ਚਾਰਜ ਲਵਾਂਗੇ ਜੋ ਉਹ ਹੈ ਅਤੇ ਸਾਡੇ ਤੋਂ ਵਸੂਲ ਰਹੇ ਨੇ। ਇਸ ਲਈ ਟੈਰਿਫ ਪੂਰੀ ਤਰ੍ਹਾਂ ਪਰਸਪਰ ਨਹੀਂ ਹੋਣਗੇ। ਉਹਨਾਂ ਨੇ ਕਿਹਾ ਕਿ ਉਹ ਅਜਿਹਾ ਕਰ ਸਕਦੇ ਨੇ, ਪਰ ਇਹ ਬਹੁਤ ਸਾਰੇ ਦੇਸ਼ਾਂ ਦੇ ਲਈ ਮੁਸ਼ਕਿਲ ਹੁੰਦਾ ਹੈ। ਅਸੀਂ ਅਜਿਹਾ ਨਹੀਂ ਕਰਨਾ ਚਾਹੁੰਦੇ ਸੀ। Trump ਨੇ ਕਿਹਾ ਕਿ ਚੀਨ ਉਹਨਾਂ ਦੀ ਪਰਸਪਰ ਟੈਰਿਫ ਸੂਚੀ ਦੇ ਵਿੱਚ ਸਭ ਤੋਂ ਉੱਪਰ ਹੈ ਤੇ ਉਸ ਤੋਂ 67% ਚਾਰਜ ਕੀਤਾ ਜਾਏਗਾ। Trump ਨੇ ਯੂਰਪੀਅਨ ਯੂਨੀਅਨ, ਵੀਅਤਨਾਮ, ਭਾਰਤ ਅਤੇ ਯੂਨਾਈਟਿਡ ਕਿੰਗਡਮ ਸਮੇਤ ਦੇਸ਼ਾਂ ਤੇ ਵਪਾਰਕ ਬਲਾਕਾਂ ਦੀ ਸੂਚੀ ਦਾ ਜ਼ਿਕਰ ਕੀਤਾ, ਜਿਨ੍ਹਾਂ ਦੇ ਉੱਤੇ ਟੈਰਿਫ ਲਗਾਇਆ ਜਾਏਗਾ। Trump ਨੇ ਕਿਹਾ ਕਿ ਇਸ ਨਵੇਂ ਵਪਾਰਕ ਨੀਤੀ ਦੇ ਨਾਲ ਅਮਰੀਕਾ ਵਿਦੇਸ਼ੀ ਬਾਜ਼ਾਰਾਂ ਨੂੰ ਖੋਲ੍ਹੇਗਾ ਤੇ ਵਿਦੇਸ਼ੀ ਵਪਾਰ ਰੁਕਾਵਟਾਂ ਨੂੰ ਤੋੜ ਦੇਗਾ। ਬੁੱਧਵਾਰ ਨੂੰ Trump ਦੇ ਵੱਲੋਂ ਉੱਤਰੀ ਅਮਰੀਕਾ ਦੇ ਮੁਕਤ ਵਪਾਰ ਨਿਯਮਾਂ ਦੇ ਅਧੀਨ ਜਿਹੜਾ ਵਪਾਰ ਕੀਤੇ ਜਾਣ ਵਾਲੇ ਆਟੋ ਪਾਰਟਸ ਅਤੇ ਹੋਰ ਸਮਾਨ ਨੂੰ 25% ਦੇ ਭਾਰੀ ਟੈਰਿਫ ਤੋਂ ਅਸਥਾਈ ਛੋਟ ਦੇਣ ਦੀ ਆਖਰੀ ਮਿਤੀ ਵੀ ਹੈ। ਇਹ 4 ਮਾਰਚ ਨੂੰ ਲਗਾਏ ਗਏ ਸਨ, ਜਿਸ ਨੂੰ Trump ਨੇ ਕੈਨੇਡਾ ਤੇ ਮੈਕਸੀਕੋ ਨੂੰ ਫੈਂਟਨਿਲ ਤਸਕਰੀ ਤੇ ਕਾਰਵਾਈ ਕਰਨ ਦੇ ਲਈ ਮਜਬੂਰ ਕਰਨ ਦੇ ਲਈ ਇੱਕ ਦਬਾਅ ਦੇ ਵਜੋਂ ਬਿੱਲ ਵਜੋਂ ਪੇਸ਼ ਕੀਤਾ। ਗ੍ਰੇਟਰ ਵੈਨਕੂਵਰ ਰੀਅਲਟਰਸ ਦਾ ਕਹਿਣਾ ਹੈ ਕਿ ਸਾਲ ਦਰ ਸਾਲ ਦੇ ਆਧਾਰ ਦੇ ਉੱਤੇ ਪਿਛਲੇ ਮਹੀਨੇ ਘਰਾਂ ਦੀ ਵਿਕਰੀ ਮਾਰਚ 2019 ਤੋਂ ਬਾਅਦ ਸਭ ਤੋਂ ਹੇਠਲੇ ਪੱਧਰ ਤੇ ਆ ਗਈ ਹੈ।
ਜੋ Trump ਦੇ TARIFF ਫੈਸਲੇ ਕਾਰਨ ਹੀ ਹੈ। ਰੀਅਲਟਰਾਂ ਦਾ ਕਹਿਣਾ ਹੈ ਕਿ ਸੂਚੀਬੱਧ ਜਾਇਦਾਦਾਂ ਦੀ ਕੁੱਲ ਗਿਣਤੀ ਵਧਦੀ ਜਾ ਰਹੀ ਹੈ। ਮਾਰਚ ਵਿੱਚ 14,500 ਤੋਂ ਵੱਧ ਜਾਇਦਾਦਾਂ ਵਿਕਰੀ ਲਈ ਸੂਚੀਬੱਧ ਸਨ, ਜੋ ਕਿ ਪਿਛਲੇ ਸਾਲ ਦੇ ਇਸੇ ਸਮੇਂ ਨਾਲੋਂ ਲਗਭਗ 38% ਵੱਧ ਨੇ। Trump ਦੇ ਟੈਰਿਫਾਂ ਬਾਰੇ ਅਨਿਸ਼ਚਿਤਤਾ ਦਾ ਲੋਅਰ ਮੇਨਲੈਂਡ ਦੇ ਰੀਅਲ ਐਸਟੇਟ ਬਾਜ਼ਾਰ ਦੇ ਉੱਤੇ ਵੱਡਾ ਪ੍ਰਭਾਵ ਪੈ ਰਿਹਾ ਹੈ। ਗ੍ਰੇਟਰ ਵੈਨਕੂਵਰ ਰੀਅਲਟਰਸ ਦਾ ਕਹਿਣਾ ਹੈ ਕਿ ਸਾਲ ਦਰ ਸਾਲ ਦੇ ਆਧਾਰ ਤੇ ਪਿਛਲੇ ਮਹੀਨੇ ਘਰਾਂ ਦੀ ਵਿਕਰੀ ਮਾਰਚ 2019 ਤੋਂ ਬਾਅਦ ਸਭ ਤੋਂ ਹੇਠਲੇ ਪੱਧਰ ਤੇ ਆ ਗਈ। ਮਾਰਚ ਵਿੱਚ ਇਸ ਖੇਤਰ ਦੇ ਵਿੱਚ 2091 ਵਿਕਰੀ ਹੋਈ, ਜੋ ਕਿ 2024 ਦੇ ਇਸੇ ਸਮੇਂ ਦੇ ਮੁਕਾਬਲੇ 13.4% ਘੱਟ ਹੈ। ਰੀਅਲਟਰਾਂ ਦਾ ਕਹਿਣਾ ਹੈ ਕਿ ਇਹ 10 ਸਾਲਾਂ ਦੀ ਮੌਸਮੀ ਔਸਤ 3308 ਵਿਕਰੀ ਤੋਂ ਲਗਭਗ 37% ਘੱਟ ਹੈ। ਪਰ ਸਮੂਹ ਦਾ ਕਹਿਣਾ ਹੈ ਕਿ ਜਦੋਂ ਘਰ ਖਰੀਦਣ ਦੀ ਗੱਲ ਆਉਂਦੀ ਹੈ ਤਾਂ ਸਾਰੇ ਆਰਥਿਕ ਸੂਚਕ ਚੰਗੇ ਦਿਖਾਈ ਦਿੰਦੇ ਨੇ। ਉਹਨਾਂ ਨੇ ਅੱਗੇ ਕਿਹਾ ਕਿ ਵਿਕਰੇਤਾ ਸ਼ਾਮਿਲ ਹੋਣ ਦੇ ਲਈ ਤਿਆਰ ਜਾਪਦੇ ਨੇ, ਪਰ ਹੁਣ ਤੱਕ ਖਰੀਦਦਾਰ ਉਸ ਗਿਣਤੀ ਦੇ ਵਿੱਚ ਨਹੀਂ ਆਏ ਜੋ ਅਸੀਂ ਆਮ ਤੌਰ ਤੇ ਸਾਲ ਦੇ ਇਸ ਸਮੇਂ ਦੇਖਦੇ ਹਾਂ। ਰੀਅਲਟਰਾਂ ਦਾ ਕਹਿਣਾ ਹੈ ਕਿ ਸੂਚੀਬੱਧ ਜਾਇਦਾਦਾਂ ਦੀ ਕੁੱਲ ਗਿਣਤੀ ਵਧਦੀ ਜਾ ਰਹੀ ਹੈ। ਮਾਰਚ ਵਿੱਚ 14,500 ਤੋਂ ਵੱਧ ਜਾਇਦਾਦਾਂ ਵਿਕਰੀ ਲਈ ਸੂਚੀਬੱਧ ਸਨ, ਜੋ ਕਿ ਪਿਛਲੇ ਸਾਲ ਦੇ ਇਸੇ ਸਮੇਂ ਨਾਲੋਂ ਲਗਭਗ 38% ਵੱਧ ਹੈ। ਮੌਜੂਦਾ ਬਾਜ਼ਾਰ 2023 ਦੇ ਸ਼ੁਰੂਆਤ ਸਮੇਂ ਵਰਗਾ ਦਿਖਾਈ ਦਿੰਦਾ ਹੈ, ਜਿੱਥੇ ਕੀਮਤਾਂ ਦੇ ਰੁਝਾਨ ਆਮ ਤੌਰ ਤੇ ਸਥਿਰ ਸਨ ਅਤੇ ਬਸੰਤ ਅਤੇ ਗਰਮੀਆਂ ਦੇ ਮਹੀਨਿਆਂ ਦੇ ਵਿੱਚ ਗਤੀ ਪ੍ਰਾਪਤ ਕਰਨ ਤੋਂ ਪਹਿਲਾਂ ਵਿਕਰੀ ਸਾਲ ਦੀ ਹੌਲੀ ਦਰ ਦੇ ਉੱਤੇ ਸ਼ੁਰੂ ਹੋ ਗਈ ਅਤੇ ਜਦੋਂ ਕਿ ਸਮੁੱਚੇ ਤੌਰ ਤੇ ਬਾਜ਼ਾਰ ਦੀਆਂ ਸਥਿਤੀਆਂ ਸੰਤੁਲਿਤ ਰਹਿੰਦੀਆਂ ਨੇ। ਤੇ ਇਹ ਧਿਆਨਯੋਗ ਹੈ ਕਿ ਜੁੜਿਆ ਹੋਇਆ ਹਿੱਸਾ ਲੰਮੇ ਸਮੇਂ ਤੋਂ ਘੱਟ ਸਪਲਾਈ ਦੇ ਨਤੀਜੇ ਵਜੋਂ ਵਿਕਰੇਤਾਵਾਂ ਦੇ ਬਾਜ਼ਾਰਾਂ ਦੀ ਦਹਿਲੀਜ਼ ਤੇ ਖਿਸਕਦਾ ਰਹਿੰਦਾ ਹੈ। ਪੂਰੇ ਖੇਤਰ ਵਿੱਚ ਸੰਭਾਵੀ ਖਰੀਦਦਾਰਾਂ ਦੇ ਲਈ ਸਿਰਫ 2200 ਸਰਗਰਮ ਸੂਚੀਆਂ ਉਪਲਬਧ ਹਨ। ਰੀਅਲਟਰਸ ਦੇ ਅਨੁਸਾਰ ਮੈਟਰੋ ਵੈਨਕੂਵਰ ਦੇ ਵਿੱਚ ਇੱਕ ਘਰ ਦੇ ਲਈ ਸੰਯੁਕਤ ਬੈਂਚਮਾਰਕ ਕੀਮਤ ਇਸ ਸਮੇਂ $1.19 ਮਿਲੀਅਨ ਹੈ, ਜਿਸ ਦੇ ਵਿੱਚ ਵੱਖਰੇ ਘਰ $2.03 ਮਿਲੀਅਨ ਦੇ ਵਿੱਚ ਆਉਂਦੇ ਨੇ। ਇਸ ਖੇਤਰ ਵਿੱਚ ਇੱਕ ਅਪਾਰਟਮੈਂਟ ਲਈ ਬੈਂਚਮਾਰਕ ਕੀਮਤ $7,67,300 ਹੈ। ਇਹੀ ਰੁਝਾਨ ਫਰੇਜ਼ਰ ਵੈਲੀ ਦੇ ਵਿੱਚ ਦੇਖਿਆ ਜਾ ਰਿਹਾ ਹੈ। ਖੇਤਰ ਦੇ ਰੀਅਲ ਐਸਟੇਟ ਬੋਰਡ ਨੇ ਦੱਸਿਆ ਕਿ ਘਰਾਂ ਦੀ ਵਿਕਰੀ 10 ਸਾਲਾਂ ਦੀ ਔਸਤ ਤੋਂ ਲਗਭਗ 50% ਘੱਟ ਰਹੀ। 15 ਸਾਲਾਂ ਤੋਂ ਵੱਧ ਸਮੇਂ ਦੇ ਵਿੱਚ ਬਸੰਤ ਬਾਜ਼ਾਰ ਦੀ ਸਭ ਤੋਂ ਹੌਲੀ ਸ਼ੁਰੂਆਤ ਦੇ ਨਾਲ FVREB ਦੇ ਅਨੁਸਾਰ ਮਾਰਚ ਵਿੱਚ ਇਸ ਖੇਤਰ ਵਿੱਚ ਸੂਚੀਆਂ ਵਿੱਚ 22% ਦਾ ਵਾਧਾ ਹੋਇਆ, ਜੋ ਕਿ ਇੱਕ ਦਹਾਕੇ ਦੇ ਉੱਚ ਪੱਧਰ ਤੇ ਆਇਆ। Fraser Valley Real Estate Board ਦੇ CEO ਨੇ ਕਿਹਾ ਹੈ ਕਿ ਇਸ ਵੇਲੇ ਅਨਿਸ਼ਚਿਤਤਾ ਰੀਅਲ ਐਸਟੇਟ ਅਤੇ ਵਿਕਾਸ ਖੇਤਰ ਦੇ ਸਾਰੇ ਕੋਨਿਆਂ ਨੂੰ ਪ੍ਰਭਾਵਿਤ ਕਰ ਰਹੀ ਹੈ। ਨਤੀਜੇ ਵਜੋਂ ਅਸੀਂ ਮੌਸਮੀ ਗਤੀਵਿਧੀਆਂ ਦੇ ਵਿੱਚ ਕਾਫੀ ਕਮੀ ਦੇਖ ਰਹੇ ਹਾਂ। FVREB ਦਾ ਕਹਿਣਾ ਹੈ ਕਿ ਫਰੇਜ਼ਰ ਵੈਲੀ ਦੇ ਵਿੱਚ ਇੱਕ ਵੱਖਰੇ ਘਰ ਦੀ ਬੈਂਚਮਾਰਕ ਕੀਮਤ $1.5 ਮਿਲੀਅਨ ਹੈ, ਜਿਸ ਦੇ ਵਿੱਚ ਅਪਾਰਟਮੈਂਟ 5,40,900 ਦੇ ਵਿੱਚ ਆਉਂਦੇ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। Trump ਪ੍ਰਸ਼ਾਸਨ ਨੇ ਬੁੱਧਵਾਰ ਨੂੰ ਕਿਹਾ ਕਿ ਉਹ ਸਾਰੇ ਬੀਅਰ ਆਯਾਤ ਦੇ ਉੱਤੇ 25% TARIFF ਲਗਾ ਰਿਹਾ ਹੈ, ਜਿਸ ਦੇ ਨਾਲ ਪੀਣ ਵਾਲੇ ਪਦਾਰਥਾਂ ਤੇ ਖਾਲੀ ਐਲੂਮੀਨੀਅਮ ਦੇ ਡੱਬਿਆਂ ਨੂੰ ਵੀ ਜਿਹੜਾ ਉਹ ਐਲੂਮੀਨੀਅਮ ਤੇ TARIFF ਦੇ ਅਧੀਨ ਡੈਰੀਵੇਟਿਵ ਉਤਪਾਦਾਂ ਦੀ ਸੂਚੀ ਦੇ ਵਿੱਚ ਸ਼ਾਮਿਲ ਕੀਤਾ ਜਾ ਰਿਹਾ ਹੈ। ਵਣਜ ਵਿਭਾਗ ਨੇ ਇੱਕ ਫੈਡਰਲ ਰਜਿਸਟਰਡ ਨੋਟਿਸ ਦੇ ਵਿੱਚ ਕਿਹਾ ਹੈ ਕਿ ਬੀਅਰ ਤੇ ਖਾਲੀ ਐਲੂਮੀਨੀਅਮ ਦੇ ਡੱਬਿਆਂ ਤੇ ਡਿਊਟੀਆਂ 4 ਅਪ੍ਰੈਲ ਯਾਨੀ ਸ਼ੁੱਕਰਵਾਰ ਨੂੰ ਜਿਹੜਾ ਉਹ ਸ਼ੁਰੂ ਹੋ ਜਾਣਗੀਆਂ ਤੇ Trump ਦੇ ਪਹਿਲਾਂ ਦੇ ਐਲੂਮੀਨੀਅਮ TARIFF ਬਦਲਾਵਾਂ ਨੂੰ ਸੋਧਣ ਵਾਲੇ ਨੋਟਿਸ ਦੇ ਵਿੱਚ ਸਿਰਫ ਮਾਲਟ ਤੋਂ ਬਣਿਆ ਬੀਅਰ ਅਤੇ TARIFF ਕੋਡ ਦੀ ਸੂਚੀ ਹੈ। ਇਸ ਵਿੱਚੋਂ ਕੱਚ ਦੇ ਡੱਬਿਆਂ ਦੇ ਵਿੱਚ ਬੀਅਰ ਦੀ ਦਰਾਮਦ ਲਈ ਕਿਸੇ ਅਧੀਨ ਕੋਡ ਦਾ ਕੋਈ ਜ਼ਿਕਰ ਨਹੀਂ ਹੈ। ਦਾ ਕਾਮਰਸ ਡਿਪਾਰਟਮੈਂਟ ਨੇ ਨੋਟਿਸ ਤੇ ਰਾਇਟਰਸ ਦੇ ਸਵਾਲਾਂ ਦਾ ਤੁਰੰਤ ਜਵਾਬ ਨਹੀਂ ਦਿੱਤਾ ਤੇ ਇਹ ਖੁਲਾਸਾ Trump ਵੱਲੋਂ ਅਮਰੀਕੀ ਵਪਾਰਕ ਭਾਈਵਾਲਾਂ ਦੇ ਉੱਤੇ ਵਿਆਪਕ ਪਰਸਪਰ TARIFF ਲਗਾਉਣ ਦੀ ਐਲਾਨ ਤੋਂ ਕੁਝ ਘੰਟੇ ਪਹਿਲਾਂ ਹੋਇਆ ਹੈ, ਜਿਸ ਦੇ ਨਾਲ ਵਿਸ਼ਵ ਵਿਆਪੀ ਵਪਾਰ ਯੁੱਧ ਵਧੇਗਾ ਤੇ ਕੀਮਤਾਂ ਦੇ ਵਿੱਚ ਵਾਧੇ ਦੀ ਸੰਭਾਵਨਾ ਵੀ ਹੈ। ਅਮਰੀਕੀ ਜਨਗਣਨਾ ਬਿਊਰੋ ਦੇ ਅੰਕੜਿਆਂ ਦੇ ਅਨੁਸਾਰ ਇਸ ਕਦਮ ਦੇ ਨਾਲ ਬੀਅਰ ਦੀ ਦਰਾਮਦ ਦੇ ਉੱਤੇ ਵੱਡਾ ਅਸਰ ਪਵੇਗਾ, ਜੋ ਕਿ 2024 ਦੇ ਵਿੱਚ 7.5 ਬਿਲੀਅਨ ਅਮਰੀਕੀ ਡਾਲਰ ਤੋਂ ਵੱਧ ਸੀ, ਪਿਛਲੇ ਸਾਲ 6.3 ਬਿਲੀਅਨ ਅਮਰੀਕੀ ਡਾਲਰ ਦੇ ਨਾਲ। ਮੈਕਸੀਕੋ ਅਮਰੀਕੀ ਬੀਅਰ ਦੀ ਦਰਾਮਦ ਦੇ ਵਿੱਚ ਸਭ ਤੋਂ ਅੱਗੇ ਹੈ। ਇਸ ਤੋਂ ਬਾਅਦ ਨੀਦਰਲੈਂਡ 683 ਮਿਲੀਅਨ ਅਮਰੀਕੀ ਡਾਲਰ, ਆਇਰਲੈਂਡ 192 ਮਿਲੀਅਨ ਅਮਰੀਕੀ ਡਾਲਰ ਅਤੇ ਕੈਨੇਡਾ 73 ਮਿਲੀਅਨ ਅਮਰੀਕੀ ਡਾਲਰ ਦੇ ਨਾਲ ਆਉਂਦਾ ਹੈ। ਕੈਨੇਡੀਅਨ ਫਾਰਮਾਸਿਸਟ ਐਸੋਸੀਏਸ਼ਨ ਸੰਘੀ ਸਰਕਾਰ ਨੂੰ ਅਮਰੀਕਾ ਵਿਰੁੱਧ ਸੰਭਾਵੀ ਜਵਾਬੀ ਟੈਰਿਫਾਂ ਦੀ ਸੂਚੀ ਵਿੱਚੋਂ ਸਾਰੀਆਂ ਦਵਾਈਆਂ ਦੇ ਨਾਲ ਸੰਬੰਧਿਤ ਉਤਪਾਦਾਂ ਨੂੰ ਹਟਾਉਣ ਦੀ ਅਪੀਲ ਕਰ ਰਹੀ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਇਸ ਸਮੇਂ ਸੂਚੀ ਦੇ ਵਿੱਚ 8 ਫਾਰਮਾਸਿਊਟੀਕਲ TARIFF ਕੋਡ ਹਨ, ਪਰ ਇਹ ਸਪਸ਼ਟ ਨਹੀਂ ਹੈ ਕਿ ਉਹਨਾਂ ਦੇ ਵਿੱਚ ਕਿਹੜੀਆਂ ਖਾਸ ਦਵਾਈਆਂ ਜਾਂ ਡਰੱਗ ਉਤਪਾਦ ਸ਼ਾਮਿਲ ਨੇ। ਫਾਰਮਾਸਿਸਟ ਐਸੋਸੀਏਸ਼ਨ ਇਹ ਵੀ ਕਹਿੰਦੀ ਹੈ ਕਿ ਜੇਕਰ ਅਮਰੀਕਾ ਜਾਂ ਕੈਨੇਡਾ ਦੁਆਰਾ ਦਵਾਈਆਂ ਤੇ TARIFF ਲਗਾਏ ਜਾਂਦੇ ਨੇ, ਤਾਂ ਇਸ ਨੂੰ ਤੁਰੰਤ ਦਵਾਈਆਂ ਦੀ ਘਾਟ ਦੀ ਉਮੀਦ ਨਹੀਂ ਹੈ ਅਤੇ ਦਵਾਈਆਂ ਦੀ ਸਪਲਾਈ ਵੀ ਸਥਿਰ ਹੈ। ਪਰ ਇਹ ਸੰਭਾਵੀ ਲੰਬੇ ਸਮੇਂ ਦੀਆਂ ਸਮੱਸਿਆਵਾਂ ਬਾਰੇ ਚਿੰਤਤ ਹੈ, ਕਿਉਂਕਿ ਕੈਨੇਡਾ ਫਾਰਮਾਸਿਊਟੀਕਲ ਸਮੱਗਰੀ ਅਤੇ ਦਵਾਈਆਂ ਦੇ ਲਈ ਗਲੋਬਲ ਸਪਲਾਈ ਚੇਨਾਂ ਤੇ ਬਹੁਤ ਜ਼ਿਆਦਾ ਨਿਰਭਰ ਕਰਦਾ ਹੈ, ਜਿਸ ਦੇ ਵਿੱਚ ਅਮਰੀਕਾ, ਚੀਨ ਅਤੇ ਭਾਰਤ ਸ਼ਾਮਿਲ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਕੈਨੇਡਾ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਲਗਭਗ 16% ਦਵਾਈਆਂ ਅਮਰੀਕਾ ਤੋਂ ਆਉਂਦੀਆਂ ਨੇ। ਜੇਕਰ TARIFF ਲਗਾਏ ਜਾਂਦੇ ਨੇ, ਤਾਂ ਫਾਰਮਾਸਿਸਟ ਐਸੋਸੀਏਸ਼ਨ ਸੰਘੀ ਸਰਕਾਰ ਨੂੰ ਨਿਰਮਾਤਾਵਾਂ ਦੇ ਨਾਲ ਮਿਲ ਕੇ ਕੰਮ ਕਰਨ ਦੇ ਲਈ ਕਹਿ ਰਹੇ ਨੇ, ਤਾਂ ਜੋ ਕਿਸੇ ਵੀ ਲਾਗਤ ਵਾਧੇ ਨੂੰ ਘੱਟ ਤੋਂ ਘੱਟ ਕਰਨ ਲਈ ਰਾਹਤ ਉਪਾਅ ਲਾਗੂ ਕੀਤੇ ਜਾ ਸਕਣ। ਕੈਨੇਡਾ ਦੇ ਵਿੱਚ ਵਪਾਰਕ ਜੰਗ ਹਰ ਰੋਜ਼ ਡਿੱਗ ਰਹੀਆਂ ਮਾਰਕੀਟਾਂ ਤੇ ਆਰਥਿਕ ਮੰਦਹਾਲੀ ਕਾਰਨ ਲੋਕਾਂ ਦੀਆਂ ਜੇਬਾਂ ਦੇ ਉੱਤੇ ਗੰਭੀਰ ਅਸਰ ਪਾ ਰਹੀ ਹੈ। H&R block Canada ਦੇ ਇੱਕ ਨਵੇਂ ਸਰਵੇਖਣ ਦੇ ਮੁਤਾਬਕ ਵੱਡੀ ਗਿਣਤੀ ਵਿੱਚ ਲੋਕ ਆਪਣੇ ਵਿੱਤੀ ਹਾਲਾਤਾਂ ਨੂੰ ਲੈ ਕੇ ਤਣਾਅ ਮਹਿਸੂਸ ਕਰ ਰਹੇ ਨੇ। ਤਿੰਨ ਵਿੱਚੋਂ ਲਗਭਗ ਦੋ ਲੋਕ ਚਿੰਤਤ ਨੇ ਕਿ ਉਹ ਆਪਣੀ ਆਮਦਨ ਦੇ ਵਿੱਚ ਲਾਭਕਾਰੀ ਬਚਤ ਨਹੀਂ ਕਰ ਰਹੇ, ਜਦਕਿ ਸਿਫਾਰਿਸ਼ ਕੀਤੀ ਜਾਂਦੀ ਹੈ ਕਿ 20% ਤਨਖਾਹ ਬਚਤ ਲਈ ਰੱਖੀ ਜਾਵੇ, ਪਰ ਵਾਸਤਵ ਵਿੱਚ ਜ਼ਿਆਦਾਤਰ ਲੋਕ ਸਿਰਫ 7% ਹੀ ਬਚਾ ਰਹੇ ਨੇ। 10 ਵਿੱਚੋਂ ਇੱਕ ਕੈਨੇਡੀਅਨ ਦਾ ਕਹਿਣਾ ਹੈ ਕਿ ਉਹਨਾਂ ਦੀ ਤਨਖਾਹ ਰੋਜ਼ਾਨਾ ਦੀਆਂ ਜ਼ਰੂਰਤਾਂ ਨੂੰ ਵੀ ਪੂਰਾ ਨਹੀਂ ਕਰਦੀ। ਲਗਭਗ ਅੱਧੇ ਲੋਕ ਕਹਿੰਦੇ ਨੇ ਕਿ ਉਹ ਰਿਟਾਇਰਮੈਂਟ ਜਾਂ ਘਰ ਖਰੀਦਣ ਵਰਗੇ ਲੰਮੇ ਸਮੇਂ ਵਾਲੇ ਜਿਹੜੇ ਨੇ ਉਹ ਲਕਸ਼ਾਂ ਦੇ ਲਈ ਬਚਤ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦੀ ਆਮਦਨ ਸਿਰਫ ਰੋਜ਼ਾਨਾ ਦੀ ਵਰਤੋਂ ਦੇ ਵਿੱਚ ਹੀ ਲੱਗ ਜਾਂਦੀ ਹੈ। ਇਸ ਕਰਕੇ ਬਹੁਤ ਸਾਰੇ ਲੋਕ ਕ੍ਰੈਡਿਟ ਕਾਰਡ ਜਾਂ ਫਿਰ ਬਾਏ ਨਾਓ ਪੇ ਲੇਟਰ ਵਿਕਲਪਾਂ ਦੀ ਵਰਤੋਂ ਕਰਦੇ ਨੇ, ਜਿਵੇਂ ਕਿ 48% ਲੋਕ ਵੱਡੀਆਂ ਖਰੀਦਾਂ ਦੇ ਲਈ ਕ੍ਰੈਡਿਟ ਕਾਰਡ ਤੇ ਨਿਰਭਰ ਕਰਦੇ ਨੇ ਤੇ 17% ਕਿਸ਼ਤਾਂ ਦੇ ਵਿੱਚ ਭੁਗਤਾਨ ਕਰਨ ਵਾਲੀਆਂ ਯੋਜਨਾਵਾਂ ਦੀ ਵਰਤੋਂ ਕਰਦੇ ਨੇ। 56% ਲੋਕਾਂ ਨੂੰ ਇਹ ਵੀ ਡਰ ਹੈ ਕਿ ਜੇਕਰ ਕੋਈ ਅਚਾਨਕ ਖਰਚ ਆ ਗਿਆ ਤਾਂ ਉਹਨਾਂ ਨੂੰ ਕਰਜ਼ਾ ਲੈਣਾ ਪਵੇਗਾ, ਕਿਉਂਕਿ ਬਚਤ ਉਹਨਾਂ ਦੇ ਕੋਲ ਨਹੀਂ ਹੈ। ਬਚਤ ਕਰਨ ਵਾਲਿਆਂ ਦੇ ਵਿੱਚ ਨੌਜਵਾਨ ਵੱਧ ਅੱਗੇ ਨੇ ਤੇ 18 ਤੋਂ 34 ਉਮਰ ਵਾਲਿਆਂ ਦੇ ਵਿੱਚੋਂ 46% ਬਚਤ ਤੇ ਧਿਆਨ ਦੇ ਰਹੇ ਨੇ, ਜਦਕਿ 55 ਸਾਲ ਤੋਂ ਉੱਪਰ ਦੇ ਸਿਰਫ 4%। ਟੈਕਸ ਸੀਜ਼ਨ ਦੇ ਆਉਣ ਦੇ ਨਾਲ ਕਈ ਲੋਕ ਉਮੀਦ ਕਰ ਰਹੇ ਨੇ ਕਿ ਉਹਨਾਂ ਨੂੰ ਰੀਫੰਡ ਮਿਲੇਗਾ, ਜੋ ਉਹਨਾਂ ਦੀ ਆਰਥਿਕ ਮਦਦ ਕਰੇਗਾ। 65% ਕੈਨੇਡੀਅਨ ਉਮੀਦ ਕਰਦੇ ਨੇ ਕਿ ਉਹਨਾਂ ਨੂੰ ਇਸ ਸਾਲ ਟੈਕਸ ਰਿਫੰਡ ਮਿਲੇਗਾ, ਜੋ ਪਿਛਲੇ ਸਾਲ ਦੇ 36% ਨਾਲੋਂ ਕਾਫੀ ਵੱਧ ਹੈ। ਸਿੱਖ ਹੈਰੀਟੇਜ ਮੰਥ ਹੈ ਤੇ ਸਿੱਖ ਹੈਰੀਟੇਜ ਮੰਥ ਦਾ ਜਿਹੜਾ ਸਿਹਰਾ ਹੈ ਉਹ ਸੁਖ ਧਾਲੀਵਾਲ ਦੇ ਸਿਰ ਜਾਂਦਾ ਹੈ, ਕਿਉਂਕਿ ਉਸ ਵੇਲੇ ਮਤਾ ਜਿਹੜਾ ਹੈ ਉਹ ਸੁਖ ਧਾਲੀਵਾਲ ਨੇ ਹੀ ਲਿਆਂਦਾ ਸੀਗਾ। ਇਹ ਪ੍ਰੋਸੈਸ ਸਾਰਾ ਕਿਵੇਂ ਨੇਪਰੇ ਚੜਿਆ, ਕਿਵੇਂ ਅੱਜ ਸਿੱਖ ਕਮਿਊਨਿਟੀ ਸਿੱਖ ਹੈਰੀਟੇਜ ਮੰਥ ਮਨਾਉਣ ਲਾਇਕ ਹੋਈ ਹੈ, ਇਸ ਸੰਬੰਧੀ ਜਸਕਰਨ ਜੀ ਨੇ ਗੱਲਬਾਤ ਕੀਤੀ ਸੁਖ ਧਾਲੀਵਾਲ ਦੇ ਨਾਲ।
ਜਿਹੜੇ ਬਾਕੀ ਮੰਥ ਆਏ ਨੇ, ਉਹ ਆਏ ਨੇ ਮੋਸ਼ਨ, ਠੀਕ ਹੈ ਨਾ? ਉਹ ਹੁੰਦਾ ਵੀ ਮਤਾ ਆਇਆ, ਉਸ ਤੋਂ ਬਾਅਦ ਹਾਊਸ ਚੋਂ ਪਾਸ ਹੋਇਆ ਤੇ ਪਾਸੇ। ਪਰ ਜਿਹੜਾ ਸਿੱਖ ਹੈਰੀਟੇਜ ਮੰਥ ਹੈਗਾ, ਜਿਹੜਾ ਸਿੱਖਾਂ ਦਾ ਵਿਰਾਸਤੀ ਮਹੀਨੇ ਦੀ ਗੱਲ ਕਰਦੇ ਹਾਂ, ਇਹ ਜਿਹੜਾ ਹੈ ਇੱਕ ਕਾਨੂੰਨ ਬਣਿਆ। ਇਹ ਕੈਨੇਡਾ ਹੀ ਇੱਕ ਓਨਲੀ ਕੰਟਰੀ ਹੈਗੀ ਔਰ ਪਾਰਲੀਮੈਂਟ ਦੇ ਵਿੱਚੋਂ ਇੱਕੋ ਹੀ ਇੱਕ ਜਿਹੜਾ ਹੈਗਾ ਜਿਹੜਾ ਕਾਨੂੰਨ ਬਣ ਕੇ ਗਿਆ, ਉਹ ਇਹ ਸਿੱਖ ਹੈਰੀਟੇਜ ਮੰਥ ਦਾ ਹੈਗਾ। ਦੇਖੋ, ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਸੀਗਾ ਵੀ ਜਦੋਂ ਆਪਾਂ ਦੇਖਦੇ ਹੈਗੇ ਆ ਵੀ ਹੁਣ ਉਹ 125 ਸਾਲ ਤੋਂ ਜ਼ਿਆਦਾ ਜਿਹੜੀ ਸਿੱਖ ਕਮਿਊਨਿਟੀ ਨੇ ਇੱਥੇ ਕੈਨੇਡਾ ਦੀ ਬਣਤਰ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਇਆ। ਚਾਹੇ ਉਹ ਵਰਲਡ ਵਾਰ 1 ਦੀ ਗੱਲ ਕਰ ਲਈਏ, ਵਰਲਡ ਵਾਰ 2 ਦੀ ਗੱਲ ਕਰ ਲਈਏ, ਚਾਹੇ ਮਿੱਲਾਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਬਿਲਡ ਕਰਨ ਦੀ ਗੱਲ ਕਰ ਲਈਏ, ਰੇਲਵੇ ਲਾਈਨਾਂ ਬਿਲਡ ਕਰ, ਸੋ ਸਾਰੇ ਪਾਸੇ ਜਿਹੜਾ ਪੁਰਾਣੇ ਬਜ਼ੁਰਗਾਂ ਨੇ ਪਾਇਆ। ਪਰ ਜਦੋਂ ਅੱਜ ਦੇਖਦੇ ਹਾਂ ਹਰੇਕ ਫੀਲਡ ਦੇ ਵਿੱਚ, ਚਾਹੇ ਤੁਸੀਂ ਹੈਲਥ ਕੇਅਰ ਕਰ ਲਓ, ਮੀਡੀਆ ਕਰ ਲਓ, ਬਿਜ਼ਨਸ ਕਰ ਲਓ, ਆਰਟ, you name it, ਕਿ ਕੋਈ ਵੀ ਚੰਗੇ ਵਰਕਰਾਂ ਦੀ ਗੱਲ ਕਰ ਲਓ। ਸੋ ਅੱਜ ਹਰੇਕ ਖੇਤਰ ਦੇ ਵਿੱਚ ਜਿਹੜਾ ਹੈਗਾ ਸਿੱਖ ਕੈਨੇਡੀਅਨ ਕੈਨੇਡਾ ਨੂੰ ਸਟਰੋਂਗ ਬਣਾਉਣ ਵਾਸਤੇ ਬਹੁਤ ਮਿਹਨਤ ਕਰ ਰਿਹਾ। ਸੋ ਮੈਂ ਸੋਚਿਆ ਵੀ ਜਦੋਂ ਇਹ ਇੰਨਾ ਵੱਡਾ ਕਦਮ ਚੱਕਿਆ, ਕਿਉਂਕਿ ਅਸੀਂ ਭੁੱਲ ਜਾਂਦੇ ਹਾਂ ਠੀਕ ਹੈ, ਅਸੀਂ ਤਾਂ ਕੀ ਆਮ ਲੋਕ ਸੋਚਦੇ ਨੇ ਵੀ ਸਿੱਖ ਜਿਹੜੇ ਨੇ ਹਜੇ ਕੱਲ੍ਹ ਪਰਸੋਂ ਹੀ ਕੈਨੇਡਾ ਚ ਆਏ। ਇਹ ਨਹੀਂ ਸੀ ਪਤਾ ਵੀ 1897 ਚ ਪਹਿਲਾ ਸਿੱਖ ਜਿਹੜਾ ਉਹ BC ਚ ਕੈਨੇਡਾ ਚ ਆਏ। ਸੋ ਇਸ ਨੂੰ ਮੱਦੇਨਜ਼ਰ ਰੱਖ ਕੇ ਹਰੇਕ ਪਾਰਲੀਮੈਂਟ ਨੂੰ ਇੱਕ ਮੌਕਾ ਮਿਲਦਾ ਇੱਕ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਉਣ ਦਾ। ਇਹ ਪ੍ਰਾਈਵੇਟ ਮੈਂਬਰ ਬਿੱਲ ਹੁੰਦਾ ਕਿ ਜਿਹੜੀ ਉਹ ਲਾਟਰੀ ਕੱਢਦੇ ਹੈਗੇ, ਉਹ ਲਾਟਰੀ ਦੇ ਹਿਸਾਬ ਨਾਲ ਨੰਬਰ ਹੁੰਦਾ। ਸੋ ਕੁਦਰਤੀ ਮੇਰਾ ਨੰਬਰ ਉੱਥੇ ਆ ਗਿਆ ਜਿੱਥੇ ਮੇਰਾ ਪ੍ਰਾਈਵੇਟ ਮੈਂਬਰ ਬਿੱਲ ਜਿਹੜਾ ਸੀ ਉਹ ਅੱਗੇ ਜਾ ਸਕਦਾ ਸੀ। ਸੋ ਮੈਂ ਜਦੋਂ ਉਹ ਆਇਆ ਤਾਂ ਮੈਂ ਸੋਚਿਆ ਵੀ ਕਿਹੜਾ ਬਿੱਲ ਆ। ਸੋ ਮੈਂ ਸੋਚਿਆ ਵੀ ਇਦੋਂ ਵਧੀਆ ਬਿੱਲ ਜਿਹੜਾ ਹੈਗਾ ਹੋਰ ਮੇਰੇ ਹਿਸਾਬ ਨਾਲ ਉਸ ਵੇਲੇ ਕੋਈ ਨਹੀਂ ਸੀ।
ਔਰ ਇਹਨੂੰ ਜਦੋਂ ਲੈ ਕੇ ਆਂਦਾ ਤਾਂ ਉਦੋਂ ਵੀ ਕਾਫੀ ਜਸਕਰਨ ਜੀ ਔਕੜਾਂ ਸੀਗੀਆਂ, ਜਿਸ ਤਰ੍ਹਾਂ ਤੁਸੀਂ ਪਹਿਲਾਂ ਗੱਲ ਕੀਤੀ। ਉਹਦੇ ਵਿੱਚ ਦੋਨੇ ਹੀ ਮੈਂ ਪੇਸ਼ ਕੀਤੇ ਸੀ, ਮਤਾ ਵੀ ਪੇਸ਼ ਕੀਤਾ ਸੀ ਜਿਹਨੂੰ ਮੋਸ਼ਨ ਕਹਿ ਦਿੰਦੇ ਆ, ਔਰ ਕਾਨੂੰਨ ਵੀ ਜਿਹਨੂੰ ਆਪਾਂ ਇਹ ਬਿੱਲ ਕਹਿ ਦਿੰਦੇ ਆ ਜਿਹੜਾ ਲਾਅ ਦੇ ਵਿੱਚ। ਸੋ ਦੋਨੇ ਹੀ ਮੈਂ, ਕਿਉਂਕਿ ਮੋਸਟਲੀ ਜਿਹੜੀ ਸੈਟਬੈਕ ਮੈਨੂੰ ਆਉਂਦੀ ਸੀਗੀ ਉਹ ਇਹ ਸੀਗੀ, ਕਹਿੰਦੇ ਵੀ ਇਹਨੂੰ ਮੋਸ਼ਨ ਹੀ ਤੁਸੀਂ ਕਰ ਲਓ। ਮੈਂ ਕਿਹਾ ਵੀ ਨਹੀਂ, ਮੈਂ ਨਹੀਂ, ਮੋਸ਼ਨ ਨਹੀਂ, ਇਹਨੂੰ ਅਸੀਂ ਕਾਨੂੰਨ ਬਣਾਉਣਾ। ਕਾਨੂੰਨ ਜਦੋਂ ਬਣੂਗਾ ਤਾਂ ਫਿਰ ਸਾਲਾਂ ਬੱਧੀ ਜਿਹੜਾ ਹੈਗਾ ਹੈਰੀਟੇਜ ਕੈਨੇਡਾ ਦਾ ਆਪਣਾ ਫਰਜ਼ ਬਣ ਜਾਂਦਾ ਕਿ ਉਹ ਇਸ ਦਿਨ ਦੇ ਉੱਤੇ, ਇਸ ਮੰਥ ਦੇ ਵਿੱਚ ਜਿਹੜਾ ਵਾ ਉਹ ਦੱਸੇ, ਜੋ ਜਿਨ੍ਹਾਂ ਨੂੰ ਵੀ ਹੈਲਪ ਦੀ ਲੋੜ ਹੈਗੀ ਹੈ, ਜਿਹੜੀਆਂ ਆਰਗੇਨਾਈਜੇਸ਼ਨਸ ਦੱਸਣਾ ਚਾਹੁੰਦੀਆਂ ਵੀ ਕੀ ਸਿੱਖਾਂ ਦੀਆਂ ਕੰਟਰੀਬਿਊਸ਼ਨਸ ਨੇ ਔਰ ਆਉਣ ਵਾਲੀਆਂ ਜਨਰੇਸ਼ਨ ਜਿਹੜੀਆਂ, not only Sikh Canadians, ਜਿਹੜੇ ਕੈਨੇਡੀਅਨਸ ਇਨ ਜਨਰਲ ਹੈਗੇ, ਉਹਨਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਬਾਰੇ ਜਿਹੜਾ ਐਜੂਕੇਟ ਕਰਨਾ ਹੈ। ਮੋਸ਼ਨ ਜਿਹੜਾ ਉਹ ਯੂਜੂਅਲੀ ਛੇਤੀ ਪਾਸ ਹੋ ਜਾਂਦਾ, ਮੋਸ਼ਨ ਫਿਰ ਨਹੀਂ ਇੱਦਾਂ ਹੁੰਦਾ। ਫਿਰ ਮੋਸ਼ਨ ਦਾ ਇਹ ਹੁੰਦਾ ਵੀ ਮੋਸ਼ਨ ਤੇ ਲਾਅ ਦਾ ਇਹ ਫਰਕ ਹੈਗਾ ਕਿ ਇਹਨੇ ਹਰੇਕ ਸਟੈਪ ਤੋਂ ਦੀ ਜਾਣਾ ਹੈਗਾ, ਜਿਸ ਤਰ੍ਹਾਂ ਆਮ ਕਾਨੂੰਨ ਬਣਦੇ ਕੈਨੇਡਾ 'ਚ ਕਿਸੇ ਵੀ ਤਰ੍ਹਾਂ ਦਾ। ਸੋ ਮੋਸ਼ਨ ਦਾ ਹੁੰਦਾ ਵੀ ਸਿਰਫ ਹਾਊਸ 'ਚ ਆਇਆ, ਉਹਦੀ ਜਿਹੜੀ ਫਸਟ ਸੈਕੰਡ ਰੀਡਿੰਗ ਹੋਈ, ਉਸ ਤੋਂ ਬਾਅਦ ਵੋਟ ਪਈ ਤੇ ਉਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਕਹਿ ਕੇ ਉਹਦਾ ਹੋ ਗਿਆ। ਪਰ ਇਹਦੇ ਵਿੱਚ ਕੀ ਸੀਗਾ ਕਿ ਜਦੋਂ ਫਸਟ ਸੈਕੰਡ ਰੀਡਿੰਗ ਤੋਂ ਬਾਅਦ ਪਹਿਲਾਂ ਉਹਦੇ ਵਿੱਚ ਫਿਰ ਇਹ ਜਾਂਦਾ ਕਮੇਟੀ ਤੇ ਜਾਂਦਾ।
ਅੱਛਾ ਜੀ।
ਫਿਰ ਇਹਨੂੰ ਕਮੇਟੀ ਸਟੱਡੀ ਕਰਦੀ ਆ, ਕਮੇਟੀ ਫਿਰ ਵਾਪਸ ਜਿਹੜੀ ਆ ਉਹ ਹਾਊਸ 'ਚ ਭੇਜਦੀ ਆ। ਜਦੋਂ ਉਹ ਹਾਊਸ 'ਚ ਆਉਂਦਾ ਫਿਰ ਥਰਡ ਰੀਡਿੰਗ ਜਿਹੜੀ ਆ ਉਹ ਹੁੰਦੀ ਆ। ਥਰਡ ਰੀਡਿੰਗ ਤੋਂ ਬਾਅਦ ਫਿਰ ਸੈਨੇਟ ਦੇ ਵਿੱਚ ਕਿਸੇ ਨੂੰ ਸਪਾਂਸਰ ਕਰਨਾ ਪੈਂਦਾ, ਫਿਰ ਸੈਨੇਟ ਦੇ ਵਿੱਚੋਂ ਸੈਨੇਟ ਤੋਂ ਵੀ ਜਿਹੜੀ ਆ ਉਹ ਪਾਸ ਕਰਾਉਣਾ ਪੈਂਦਾ। ਜਦੋਂ ਮੈਂ ਦੇਖਦਾ ਇਹਨੂੰ ਜਿਹੜਾ ਸਮਾਂ 2017 ਦੇ ਵਿੱਚ ਅਕਤੂਬਰ 'ਚ ਮੈਂ ਇਹਨੂੰ ਲੈ ਕੇ ਆਂਦਾ ਸੀ ਔਰ ਅਪ੍ਰੈਲ 2019 ਦੇ ਵਿੱਚ ਜਾ ਕੇ ਇਹ ਪਾਸ ਹੋ ਗਿਆ ਸੀ। ਉਹਦੇ ਵਿੱਚ ਵੀ ਬੜਾ ਧੜਕੂ ਲੱਗਿਆ ਰਹਿੰਦਾ ਸੀ ਵੀ ਕਿਤੇ ਪਾਰਲੀਮੈਂਟ ਨਾ ਡਿੱਗ ਪਏ।
ਅੱਛਾ ਜੀ।
ਇਹ ਵੀ ਹੁੰਦਾ ਨਾ, ਜੇ ਪਾਰਲੀਮੈਂਟ ਡਿੱਗ ਪਈ, ਰਾਈਟ, ਤਾਂ ਡਿਜ਼ੋਲਵ ਹੋ ਗਈ, ਤਾਂ ਬਿੱਲ ਜਿਹੜਾ ਸੀ ਉਹ ਵੀ ਡਾਈ ਹੋ ਜਾਂਦਾ ਫਲੋਰ ਦੇ ਉੱਤੇ ਹੀ। ਸੋ ਉਹਦੇ ਵਿੱਚ ਜਦੋਂ ਇਹ ਬਿੱਲ ਨੂੰ ਅੱਗੇ ਲੈ ਕੇ ਜਾਣ ਨੂੰ, ਦੇਖੋ, ਤਕਰੀਬਨ ਜਦੋਂ ਲਿਸਟ ਤੇ ਆਉਂਦਾ ਤਾਂ ਤਕਰੀਬਨ ਮੇਰੇ ਬਿੱਲ ਨੂੰ ਉੱਤੇ ਆਉਣ ਨੂੰ 2 ਕੁ ਮਹੀਨੇ ਲੱਗ ਜਾਂਦੇ। ਸਪੋਜ਼ ਕਰੋ ਫਸਟ ਰੀਡਿੰਗ ਹੋਈ, ਉਸ ਤੋਂ ਬਾਅਦ ਉਹ ਥੱਲੇ ਚਲੇ ਜਾਣਾ, ਠੀਕ ਹੈ ਨਾ? ਉਸ ਤੋਂ ਬਾਅਦ ਸੈਕੰਡ ਰੀਡਿੰਗ ਹੋਣੀ ਆ, ਜਦੋਂ ਸੈਕੰਡ ਰੀਡਿੰਗ ਦਾ ਫਸਟ ਆਵਰ ਉਹ ਜਦੋਂ ਹੋਇਆ, ਉਸ ਤੋਂ ਬਾਅਦ ਫਿਰ ਬਿੱਲ ਨੇ ਥੱਲੇ ਚਲੇ ਜਾਣਾ। ਜਦੋਂ ਥੱਲੇ ਜਾਂਦਾ, ਉਹਨੂੰ ਕੀ ਕੀਤਾ ਕਿ ਮੇਰੇ ਨਾਲ ਦੋ ਮੇਰੇ ਦੋਸਤ ਐਮਪੀ ਸੀਗੇ।
ਅੱਛਾ ਜੀ।
ਉਹਨਾਂ ਨੇ ਮੇਰੀ ਬੜੀ ਹੈਲਪ ਕੀਤੀ। ਉਹਨਾਂ ਦੇ ਵਿੱਚੋਂ ਇੱਕ ਨੇ ਤਾਂ ਦੋ ਵਾਰ ਕੀਤੀ। ਜਿਸ ਤਰ੍ਹਾਂ ਪਹਿਲਾਂ ਫਸਟ ਆਵਰ ਤੋਂ ਬਾਅਦ ਜਦੋਂ ਉਹ ਆਇਆ, ਠੀਕ ਹੈ ਨਾ, ਮਤਲਬ ਆਉਣਾ ਸੀ, ਤਾਂ ਮੇਰਾ ਬਿੱਲ ਥੱਲੇ ਸੀਗਾ, ਉਹਦਾ ਨੰਬਰ ਉੱਤੇ ਸੀ।
ਅੱਛਾ ਜੀ।
ਉਹ ਜਾਣੀ ਕੱਲ੍ਹ ਪਰਸੋਂ ਹੀ ਜਾ ਸਕਦੇ ਜਿਵੇਂ। ਉਹਨਾਂ ਨੂੰ ਮੈਂ ਰਿਕੁਐਸਟ ਕੀਤੀ, ਉਹਨੇ ਮੇਰੀ ਸਪੌਟ ਲੈ ਲਈ, ਮੈਂ ਉਹਦਾ ਸਪੌਟ ਤੋਂ 2 ਮਹੀਨੇ ਉੱਥੇ ਆਪਣੇ ਬਚ ਗਏ। ਫਿਰ ਕਮੇਟੀ ਤੇ ਚਲੇ ਗਿਆ। ਜਦੋਂ ਕਮੇਟੀ ਤੋਂ ਵਾਪਸ ਆਇਆ ਤਾਂ ਫਿਰ ਜਿਹੜਾ ਸੀਗਾ ਉਹਨੇ ਥਰਡ ਰੀਡਿੰਗ ਲਈ ਜਾਣਾ ਸੀ, ਫਿਰ ਜਾਣਾ ਸੀਗਾ ਉਹਨੇ। ਫਿਰ ਉਹਦਾ ਜਦ ਨੂੰ ਉਹ ਕਮੇਟੀ ਤੋਂ ਵਾਪਸ ਆਉਣ ਦੀ ਗੱਲ, ਸੌਰੀ, ਸੈਕੰਡ ਆਵਰ ਲਈ ਜਾਣਾ ਸੀ, ਜਦ ਨੂੰ ਉਹ ਕਮੇਟੀ ਤੋਂ ਵਾਪਸ ਆਇਆ, ਠੀਕ ਹੈ ਨਾ, ਉਹ ਵਾਪਸ ਆ ਕੇ ਉਹਦਾ ਨੰਬਰ ਥੱਲੇ ਚਲੇ ਗਿਆ ਭਾਈ ਦਾ, ਇਹ 2 ਮਹੀਨਿਆਂ 'ਚ ਜਦ ਨੂੰ ਮੇਰਾ ਬਿੱਲ। ਸੋ ਉਹਨੇ ਫਿਰ ਮੈਨੂੰ ਆਪਣਾ ਸਪੌਟ ਦੇ ਦਿੱਤਾ ਤਾਂ ਕਿ ਮੇਰਾ ਬਿੱਲ ਆਉਂਦਿਆਂ ਹੀ ਜਿਹੜਾ ਸੀ ਉਹ ਉੱਤੇ ਚਲੇ ਗਿਆ। ਔਰ ਤੀਸਰੀ ਵਾਰ ਜਿਹੜੇ ਸੀ ਮੇਰੇ ਸੀਟਮੇਟ ਸੀਗੇ, ਉਹਨਾਂ ਨੇ, ਵਰਚੈਂਸਕੀ ਬੋਰਿਸ, ਉਹਨਾਂ ਨੇ ਮੈਨੂੰ ਆਪਣਾ ਸਪੋਰਟ ਦੇ ਕੇ ਥਰਡ ਰੀਡਿੰਗ। ਸੋ ਜਿਹੜਾ ਇਹ ਬਿੱਲ ਸੀਗਾ ਨਾ, ਬੜਾ ਫਾਸਟ ਤਰੀਕੇ ਦੇ ਨਾਲ, ਫਾਸਟ ਪੇਸ ਤੇ ਲੈ ਕੇ ਗਿਆ ਔਰ ਉਹਦੇ ਵਿੱਚ ਫਿਰ ਸਾਰਿਆਂ ਦੀ ਸਪੋਰਟ ਹੋਈ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
ਵਿਸਾਖੀ ਦੇ ਸਮੇਂ। ਤੇ ਹੁਣ ਇਹ ਵੀ ਜੇ ਕਿਸੇ ਨੇ ਹੁਣ ਸੁਪਰ ਵੀਜ਼ਾ ਲੈਣਾ, ਇਹ ਤੋਂ ਵਧੀਆ ਢੁਕਵਾਂ ਸਮਾਂ ਨਹੀਂ ਹੈਗਾ। ਇੱਕ ਤਾਂ ਹੈ ਵੀ ਹੁਣ ਨਾਲੇ ਤਾਂ ਸੇਵਿੰਗ ਹੈ, ਤੇ ਸੇਵਿੰਗ ਇੱਦਾਂ ਹੈਗੀ, ਜੇ ਐਗਜ਼ਾਮਪਲ ਜੇ ਸਾਰੀਆਂ ਏਜਸ ਵਾਸਤੇ ਸਪੈਸ਼ਲ ਡਿਸਕਾਊਂਟ ਹੈਗਾ, ਕੋਈ ਵੀ ਕਿਸੇ ਦੀ ਏਜ ਹੈਗੀ ਹੈ, ਪਰ ਜੇ ਸਪੈਸ਼ਲੀ ਆਪਾਂ ਐਗਜ਼ਾਮਪਲ ਗੱਲ ਕਰਦੇ ਹਾਂ, 60 ਸਾਲ ਤੋਂ ਥੱਲੇ ਏਜ ਹੈਗੀ ਕਿਸੇ ਪੇਰੈਂਟਸ ਦੀ, ਕੋਈ ਹੈਲਥ ਕੰਡੀਸ਼ਨ ਨਹੀਂ ਹੈਗਾ, $500 ਡਿਡਕਟੇਬਲ ਦੇ ਨਾਲ ਸਾਰੇ ਸਾਲ ਦੀ ਕਿਸ਼ਤ ਬਣੀ ਹੈ 789। ਮੰਥਲੀ ਕਿਸ਼ਤਾਂ ਵੀ ਤੁਸੀਂ ਕਰ ਸਕਦੇ ਹੋ, $65 ਮਹੀਨੇ ਦੀ ਕਿਸ਼ਤ ਬਣਦੀ ਹੈ। ਵੀਜ਼ਾ ਦੀ ਕਵਰੇਜ ਉਦੋਂ ਹੀ ਸ਼ੁਰੂ ਹੋਊਗੀ ਜਦੋਂ ਇੱਥੇ ਆਉਣਗੇ। ਵੀਜ਼ਾ ਨਹੀਂ ਲੱਗਦਾ ਤਾਂ 100% ਮਨੀ ਰੀਫੰਡ ਹੋ ਜਾਊਗੀ। ਹੁਣ ਹੈ ਵੀ ਇਹ ਚੀਜ਼ਾਂ ਤਾਂ ਸਪੈਸ਼ਲ ਹੈਗੀਆਂ ਹੈਗੀਆਂ। ਹੁਣ ਲੈਣ ਤੋਂ ਸਮਾਂ ਕੀ ਕੀ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ? ਪਹਿਲੀ ਗੱਲ ਤਾਂ ਵੀ ਜਦੋਂ ਉਹਨਾਂ ਬਿਲਕੁਲ ਪੁੱਛੋ, ਇੰਸ਼ੋਰੈਂਸ ਦੋ ਤਰੀਕੇ ਦੀ ਹੈ, ਇੱਕ ਤਾਂ ਕੋਈ ਹੈਲਥ ਕੰਡੀਸ਼ਨ ਹੈਗਾ, ਇੱਕ ਹੈਲਥ ਕੰਡੀਸ਼ਨ ਨਹੀਂ ਹੈਗੀ। ਇੱਕ ਤਾਂ ਜਦੋਂ ਆਪਣੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟ ਆਉਣ ਦਾ ਉਹਨਾਂ ਨੂੰ ਵੀ ਚਾਅ ਹੁੰਦਾ, ਆਪਾਂ ਨੂੰ ਵੀ ਚਾਅ ਵੀ ਛੇਤੀ ਆ ਜਾਣ। ਆਪਾਂ ਭੁੱਲ ਜਾਂਦੇ ਹਾਂ ਵੀ ਉਹਨਾਂ ਕੋਈ ਦਵਾਈ ਨਵੀਂ ਲੱਗੀ ਹੈ, ਨਹੀਂ ਲੱਗੀ ਹੈ। ਇਸ ਕਰਕੇ ਇੰਸ਼ੋਰੈਂਸ ਯੈਸ ਨੋ ਹੀ ਹੁੰਦਾ, ਅੱਗੇ ਐਕਸਪਲੇਨੇਸ਼ਨ ਨਹੀਂ ਹੁੰਦੀ। ਆਪਾਂ ਇਹੀ ਐਕਸਪਲੇਨ ਇਹ ਨਹੀਂ ਕਰ ਸਕਦੇ ਵੀ ਸਾਡੇ ਕੋਲ ਗੋਲੀ ਲੈਂਦੇ ਸੀ ਜਾਂ ਛੱਡਤੀ, ਹੁਣ ਕਦੀ ਕਦੀ ਲੈਂਦੇ ਨੇ। ਸਿਰਫ ਅਸੀਂ ਇਹੀ ਦੱਸਣਾ ਯੈਸ ਜਾਂ ਨੋ। ਜੇ ਯੈਸ ਹੈਗਾ ਤਾਂ ਪ੍ਰੀ ਐਗਜ਼ਿਸਟਿੰਗ ਹੈਲਥ ਕੰਡੀਸ਼ਨ ਹੈਗੀ ਹੈ, ਦੂਜੀ ਜੇ ਨੋ ਹੈ ਤਾਂ ਬਿਲਕੁਲ ਜੇ ਆਪਾਂ ਨੂੰ ਪ੍ਰੀ ਐਗਜ਼ਿਸਟਿੰਗ ਹੈਲਥ ਕੰਡੀਸ਼ਨ ਨਹੀਂ ਚਾਹੀਦੀ। ਉਹ ਤੋਂ ਬਾਅਦ ਹੈ ਵੀ ਸਾਨੂੰ ਪਤਾ ਵੀ ਮਿਨੀਮਮ ਜਿਹੜੀ ਰਿਕੁਆਇਰਮੈਂਟ ਹੈਗੀ, ਲੱਖ ਡਾਲਰ ਦੀ ਸੁਪਰ ਵੀਜ਼ਾ ਦੀ ਰਿਕੁਆਇਰਮੈਂਟ ਹੈਗੀ ਹੈ। ਉਹ ਤੋਂ ਬਾਅਦ ਸਾਡੇ ਕੋਲ ਮੰਥਲੀ ਪੇਮੈਂਟ ਰੱਖਣੀ, ਮੰਥਲੀ ਵੀ ਕਰ ਸਕਦੇ ਹਾਂ, ਲੱਖ ਤੋਂ ਵੱਧ ਕਵਰੇਜ ਚਾਹੀਦੀ ਉਹ ਵੀ ਕਰ ਸਕਦੇ ਹਾਂ, ਮਿਲੀਅਨ ਡਾਲਰ ਤੱਕ ਅਸੀਂ ਕਵਰੇਜ ਕਰ ਸਕਦੇ ਹਾਂ, ਕਿਉਂਕਿ ਜਿਹੜਾ ਮੇਨ ਪਰਪਸ ਹੈਗਾ ਉਹ ਤੋਂ ਬਾਅਦ ਡਿਡਕਟੇਬਲ ਰੱਖ ਸਕਦੇ ਹਾਂ। ਡਿਡਕਟੇਬਲ ਦਾ ਮਤਲਬ ਇਹ ਹੈ ਵੀ ਜੇ ਐਗਜ਼ਾਮਪਲ ਕਿਸੇ ਨੇ ਹੁਣ ਪਾਲਿਸੀ ਲਈ ਹੈ ਲੱਖ ਡਾਲਰ ਦੀ, ਹੁਣ ਆਪਾਂ $500 ਡਿਡਕਟੇਬਲ ਰੱਖਿਆ, ਉਹਦੇ ਨਾਲ 15% ਡਿਸਕਾਊਂਟ ਹੋ ਗਿਆ ਪ੍ਰੀਮੀਅਮ ਤੋਂ। ਜੇ 1000 ਰੱਖਦੇ ਹਾਂ ਤਾਂ 20% ਡਿਸਕਾਊਂਟ ਹੋ ਜਾਂਦਾ। ਪਰ ਉਹਦਾ ਮਤਲਬ ਇਹ ਜੇ 500 ਰੱਖਿਆ, 500 ਤੋਂ ਥੱਲੇ ਦਾ ਜਿਹੜਾ ਵੀ ਕਲੇਮ ਅਸੀਂ ਆਪ ਨਜਿੱਠਣਾ। ਜੇ 500 ਤੋਂ ਉੱਪਰ ਦਾ ਫਿਰ ਸਾਨੂੰ ਇਹ 500 ਦੇਣਾ ਪੈਣਾ ਜੇ ਪਾਲਿਸੀ ਕਲੇਮ ਲੈਣ ਵਾਸਤੇ। ਪਰ ਇਹ ਵੀ ਸਾਨੂੰ 15% ਡਿਸਕਾਊਂਟ ਮਿਲ ਗਿਆ, ਸਾਨੂੰ ਅਜੇ ਲੋੜ ਨਾ ਹੀ ਪਵੇ ਪਾਲਿਸੀ ਦੀ। ਪਰ ਆਹ ਜਿਹੜੀਆਂ ਚੀਜ਼ਾਂ ਨੇ ਮੇਨ ਤਾਂ ਜਦੋਂ ਸਾਡੀ ਅਸੀਂ ਕਵਰੇਜ ਤਾਂ ਲੈਂਦੇ ਹਾਂ ਵੀ ਸਾਡੇ ਵਾਸਤੇ ਉਹ ਕਵਰੇਜ ਕੰਮ ਕਰੇ ਜਦੋਂ ਸਾਨੂੰ ਲੋੜ ਹੈਗੀ ਹੈ। ਇਹ ਨਾ ਹੋਵੇ ਅਸੀਂ ਪੈਸੇ ਬਚਾਉਣ ਖਾਤਰ ਜਿਹੜੀ ਚੀਜ਼ ਦੀ ਚੋਣ ਗਲਤ ਕਰ ਲਈਏ, ਭਾਵੇਂ ਅਸੀਂ ਮਹਿੰਗੀ ਪਾਲਿਸੀ ਵੀ ਲਈ ਹੋਈ ਹੈ, ਪਰ ਇਹ ਨਾ ਹੋਵੇ ਸਾਡੀ ਉਹ ਕੰਮ ਕਰੇ ਹੀ ਨਾ, ਭਾਵੇਂ ਮਿਲੀਅਨ ਦੀ ਪਾਲਿਸੀ ਲਈ ਹੋਈ ਹੈ, ਵੀ ਅਸੀਂ ਚੋਣ ਹੀ ਗਲਤ ਕੀਤੀ ਹੋਈ ਹੈ। ਇਸ ਕਰਕੇ ਜਦੋਂ ਵੀ ਕਿਸੇ ਸੁਪਰ ਵੀਜ਼ਾ ਵਿਜ਼ਟਰ ਆਉਣਾ, ਉਹਨਾਂ ਵਾਸਤੇ ਸਪੈਸ਼ਲੀ ਹਦਾਇਤ ਹੈਗੀ ਹੈ ਵੀ ਸਿਹਤ ਬਾਰੇ ਜ਼ਰੂਰ ਪੁੱਛੋ ਨਾ ਜਦੋਂ ਉਹਨਾਂ ਨੇ ਆਉਣਾ, ਵੀ ਕਿੰਨੇ ਚਿਰ ਤੋਂ ਨਵੀਂ ਦਵਾਈ ਤਾਂ ਨਹੀਂ ਲੱਗੀ। ਉਹਦੇ ਕਰਕੇ ਫਿਰ ਬਹੁਤ ਕਲੇਮ ਡਿਕਲਾਈਨ ਹੋ ਸਕਦੇ ਨੇ।
ਥਿੰਕ ਇੰਸ਼ੋਰੈਂਸ ਦੇ ਵੱਲੋਂ ਸੁਪਰ ਵੀਜ਼ਾ ਸੰਬੰਧੀ ਜਾਣਕਾਰੀ ਦਿੱਤੀ ਗਈ। ਆਓ ਸੁਣਦੇ ਹਾਂ ਕੀ ਕੁਝ ਕਹਿਣਾ ਉਹਨਾਂ ਦਾ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ ਐਡਮਿੰਟਨ ਸ਼ਹਿਰ ਤੋਂ।
ਪਿਛਲੇ ਕੁਝ ਦਿਨਾਂ ਤੋਂ ਜਿਹੜਾ ਮੌਸਮ ਆ ਅਲਬਰਟਾ ਦੇ ਵਿੱਚ, ਤੁਹਾਨੂੰ ਪਤਾ ਕਿ ਸਨੋ ਪਈ ਸੀਗੀ ਔਰ ਹਾਲਾਂ ਤੱਕ ਵੀ ਜਿਹੜੀਆਂ ਸੜਕਾਂ ਨੇ ਉਹ ਵਧੀਆ ਨਹੀਂ ਹੋ ਸਕੀਆਂ। ਅੱਜ ਸਵੇਰ ਦੀ ਗੱਲ ਆ, 6:40 ਤੇ ਬੋਨੀਵਿਲ ਦੇ ਨੇੜੇ ਇੱਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਜੀ ਮਾਰਿਆ ਗਿਆ। ਉਹ ਇੱਕ ਕਰਵ ਦੇ ਉੱਤੇ ਇਹ ਐਕਸੀਡੈਂਟ ਹੋਇਆ, ਇੱਕ ਪਿਕਅਪ ਟਰੱਕ ਤੇ ਦੂਸਰੇ ਪਾਸੇ ਜਿਹੜਾ ਸੀਗਾ ਸੈਮੀ ਟਰੱਕ ਸੀਗਾ। ਕਿਉਂਕਿ ਜਿਹੜੀਆਂ ਸੜਕਾਂ ਨੇ ਉਹ ਬਿਲਕੁਲ ਉਹਨਾਂ ਤੇ ਆਈਸ ਬਣੀ ਹੋਈ ਸੀਗੀ ਤੇ ਉੱਤੋਂ ਜਿਹੜਾ ਬਰਫੀਲਾ ਮੀਂਹ ਪੈ ਰਿਹਾ ਸੀਗਾ ਔਰ ਇਹੀ ਕਾਰਨ RCMP ਨੇ ਦੱਸਿਆ ਵੀ ਐਕਸੀਡੈਂਟ ਦਾ ਕਾਰਨ ਬਣਿਆ ਨੇ। ਦੂਸਰਾ, ਥੋੜ੍ਹੀ ਜਿਹੀ ਜਿਹੜੀ ਸੜਕ ਸੀਗੀ ਉਹਦੇ ਤੇ ਬੈਂਡ ਵੀ ਸੀਗਾ। ਔਰ ਨਾਲ ਦੀ ਨਾਲ RCMP ਦੇ ਕਾਰਪੋਰਲ ਮੈਥਿਊ ਹਾਵਲ ਹੋਰਾਂ ਨੇ ਇਹ ਕਲੀਅਰ ਕੀਤਾ ਵੀ ਇਹਦੇ ਵਿੱਚ ਕਿਸੇ ਦੀ ਵੀ ਕੋਈ ਸ਼ਰਾਬ ਵਗੈਰਾ ਨਹੀਂ ਸੀ ਪੀਤੀ ਹੋਈ। ਹਾਂ, ਉਹ ਕਹਿੰਦੇ ਵੀ ਮੌਸਮ ਨੇ ਹੀ ਜਿਹੜਾ ਸਭ ਤੋਂ ਵੱਡਾ ਜਿਹੜਾ ਫੈਕਟਰ ਹੈ ਇਸ ਐਕਸੀਡੈਂਟ ਵਿੱਚ ਹੋਇਆ ਹੈ। ਦਰਅਸਲ ਜੀ ਪਿਛਲੇ ਦਿਨਾਂ ਦਾ ਇਹ ਜਿਹੜਾ ਮੌਸਮ ਆ, ਇਹਨੇ ਕਾਫੀ ਸੜਕਾਂ ਦੇ ਉੱਤੇ ਖਰਾਬੀ ਕੀਤੀ ਆ। ਪਿਛਲੇ ਦਿਨੀ ਇੱਕ 61 ਸਾਲਾਂ ਦੀ ਔਰਤ ਜਿਹੜੀ ਆ ਉਹ ਸਹਿਬਾ ਬੀਚ ਦੇ ਉੱਤੇ ਉਹਦੀ ਮੌਤ ਹੁੰਦੀ ਆ। ਉੱਥੇ ਇੱਕ ਐਕਸੀਡੈਂਟ ਹੁੰਦਾ, ਉੱਥੇ ਵੀ ਇੱਕ ਪਿਕਅਪ ਦੂਸਰਾ ਸੈਮੀ ਟਰੱਕ ਜਿਹੜਾ ਸੀਗਾ ਇਨਵੋਲਵ ਸੀਗਾ ਜੀ ਤੇ ਹੋਰ ਕਈ ਵਹੀਕਲ ਇਨਵੋਲਵ ਸੀ, ਜਿਹਦੇ ਵਿੱਚ ਇੱਕ 61 ਸਾਲਾਂ ਦੀ ਔਰਤ ਜਿਹੜੀ ਆ ਉਹ ਮਾਰੀ ਜਾਂਦੀ ਆ। ਔਰ ਇੱਕ 9 ਸਾਲਾਂ ਦੀ ਲੜਕੀ ਜਿਹੜੀ ਆ ਉਹ ਇੱਕ ਦੋ ਵਹੀਕਲਾਂ ਦਾ ਐਕਸੀਡੈਂਟ ਹੁੰਦਾ ਹਾਈਵੇ 36 ਤੇ ਤੇ ਹਾਈਵੇ 13 ਤੇ। ਇਹ ਕਿਲਮ ਤੋਂ ਥੋੜ੍ਹਾ ਜਿਹਾ ਚੜ੍ਹਦੇ ਵਾਲੇ ਪਾਸੇ ਨੂੰ ਆ ਜਿੱਥੇ ਇਹ ਐਕਸੀਡੈਂਟ ਹੁੰਦਾ ਤੇ ਉੱਥੇ 9 ਸਾਲਾਂ ਦੀ ਬੱਚੀ ਜਿਹੜੀ ਆ ਉਹਦੇ ਵਿੱਚ ਮਾਰੀ ਗਈ। ਅਲਬਰਟਾ ਦੀ RCMP ਨੇ ਇੱਕ ਹੋਰ ਕਨਫਰਮ ਕੀਤਾ ਕਿ ਅੱਜ ਇੱਕ ਹੋਰ ਵਿਅਕਤੀ ਦੀ ਵੀ ਮੌਤ ਹੋਈ ਆ, ਜਿਹੜੀ ਰੈੱਡ ਐਰੋ ਟਰਾਂਸਪੋਰਟ ਬੱਸ ਸੀਗੀ। ਇਹ ਰੈੱਡ ਵਾਟਰ ਦੇ ਨੇੜੇ ਐਕਸੀਡੈਂਟ ਹੁੰਦਾ, ਜਿਹਦੇ ਵਿੱਚ ਉਹ ਵਿਅਕਤੀ ਦੀ ਮੌਤ ਹੋਈ ਆ। ਔਰ ਫਿਰ ਲੋਕਾਂ ਨੂੰ ਇਹ RCMP ਵੱਲੋਂ ਗੱਲਾਂ ਕਹੀਆਂ ਜਾ ਰਹੀਆਂ ਜੀ ਵੀ ਤੁਸੀਂ ਸੜਕਾਂ ਦੇ ਉੱਤੇ ਅਗਰ ਕਾਰਾਂ ਲੈ ਕੇ, ਟਰੱਕ ਲੈ ਕੇ ਜਾ ਰਹੇ ਹੋ ਤੇ ਬੜਾ ਧਿਆਨ ਰੱਖਣ ਦੀ ਲੋੜ ਹੈ, ਖਾਸ ਕਰਕੇ ਸਵੇਰੇ ਅਤੇ ਸ਼ਾਮ ਨੂੰ ਤੇ ਰਾਤ ਨੂੰ ਹਨੇਰੇ ਦੇ ਵਿੱਚ ਵੀ ਬੜੀ ਪ੍ਰੋਬਲਮ ਆ ਸਕਦੀ ਆ, ਕਿਉਂਕਿ ਹਜੇ ਵੀ ਤਾਪਮਾਨ ਜਿਹੜੇ ਆ ਉਹ 0 ਡਿਗਰੀ ਤੋਂ ਥੱਲੇ ਹੀ ਚੱਲ ਰਹੇ ਨੇ ਰਾਤਾਂ ਨੂੰ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।